Olá, bom dia, ਨਮਸਕਾਰ, ਸਤਿ ਸ੍ਰੀ ਅਕਾਲ, ਅਸਲਾਮ ਵਾਲੇਕੁਮ ਸਾਰੇ ਵੀਰਾਂ ਨੂੰ। ਆਪਣੀ ਜਿਹੜੀ ਅੱਜ ਦੀ ਵੀਡੀਓ ਉਹ ਆਪਾਂ ਉਹਦੇ ਵਿੱਚ ਗੱਲ ਕਰਾਂਗੇ ਫੂਡ ਡਿਲੀਵਰੀ ਦਾ ਕੰਮ ਜਿਹੜਾ ਉਹ ਕਿਵੇਂ ਸ਼ੁਰੂ ਕਰ ਸਕਦੇ ਆ। ਉਹਦੇ ਵਿੱਚ ਆਪਾਂ ਸਾਰੀ ਗੱਲਬਾਤ ਅੱਜ ਕਰਾਂਗੇ, ਫੂਡ ਡਿਲੀਵਰੀ ਦੇ ਕਿੰਨੇ ਐਪ ਆ, ਕਿੰਨੀ ਆਪਾਂ ਨੂੰ ਕਮਾਈ ਹੁੰਦੀ ਆ, ਕੀ ਕੀ ਖਰਚਾ ਆਉਂਦਾ ਵਾ, ਕਿੰਨੇ ਬਚਦੇ ਆ, ਤੇ ਸਾਰੀ ਆਪਾਂ ਅੱਜ ਗੱਲਬਾਤ ਕਰਾਂਗੇ ਕਿਵੇਂ ਆਈਡੀ ਅਪਲਾਈ ਕਰਦੇ ਆ। ਤੇ ਵੀਡੀਓ ਵਿੱਚ ਜੁੜੇ ਰਹੋ। ਵੀਡੀਓ ਦੇਖਣ ਨੂੰ ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਦਾ ਜੀ ਆਇਆਂ ਨੂੰ, ਮੋਸਟ welcome, ਤੇ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜਿਹੜੀ ਫੂਡ ਡਿਲੀਵਰੀ ਦੀ ਐਪ ਆ, ਪੁਰਤਗਾਲ ਦੇ ਵਿੱਚ ਕਿੰਨੀਆਂ ਐਪ ਚੱਲਦੀਆਂ ਨੋਰਮਲ। ਤੇ ਪੁਰਤਗਾਲ ਦੇ ਵਿੱਚ ਸਭ ਤੋਂ ਜ਼ਿਆਦਾ ਐਪ ਉਹਦਾ ਚਾਰ ਜਾਂ ਪੰਜ ਐਪ ਚੱਲਦੀਆਂ ਵਾ, ਤੇ ਤਿੰਨ ਐਪ ਜਿਹੜੀਆਂ ਵਾ ਉਹ ਨੋਰਮਲ ਸਾਰੇ ਜਣੇ ਯੂਜ਼ ਕਰਦੇ ਆ। ਇੱਕ ਹੋ ਗਈ ਬੋਲਟ ਹੋ ਗਈ, ਤੇ ਇੱਕ ਉਬਰ ਦੀ, ਤੇ ਇੱਕ glovo ਦੀ। ਤੇ ਇਹਨਾਂ ਦੋਨਾਂ ਦੇ ਵਿੱਚੋਂ ਜ਼ਿਆਦਾਤਰ ਜਿਹੜੀ ਐਪ ਆ ਉਹ ਦੋ ਹੀ ਚੱਲਦੀਆਂ, ਇੱਕ glovo ਦੀ ਤੇ ਇੱਕ uber ਦੀ। ਇਹ ਜ਼ਿਆਦਾਤਰ ਲੋਕ ਜਿਹੜੇ ਆ ਜ਼ਿਆਦਾ ਵਰਤੋਂ ਕਰਦੇ ਦੋਨੋਂ ਐਪਾਂ ਦੀ। ਤੇ ਬਾਕੀ ਹੋਰ ਵੀ ਐਪਾਂ ਹੈਗੀਆਂ, ਜਿੱਦਾਂ staurt ਲਾ ਲਓ ਜਾਂ bolt ਲਾ ਲਓ, ਇਹ ਵੀ ਚੱਲਦੀਆਂ, ਤੇ ਪਰ ਇਹ ਜ਼ਿਆਦਾਤਰ ਲੋਕ ਯੂਜ਼ ਨਹੀਂ ਇਹਨਾਂ ਨੂੰ ਕਰਦੇ। ਜ਼ਿਆਦਾਤਰ uber ਜਾਂ glovo ਇਹ ਦੋ ਐਪ ਚੱਲਦੀਆਂ ਵਾ। ਤੇ ਇਹ ਆਈਡੀਆ ਕਿਵੇਂ ਅਪਲਾਈ ਕਰਦੇ ਆ ਉਹ ਵੀ ਆਪਾਂ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ। ਤੇ ਜੇ ਕੋਈ ਆਪਣੇ ਗਰੁੱਪ 'ਚ ਐਡ ਹੋਣਾ ਚਾਹੁੰਦਾ ਤਾਂ ਤੁਹਾਨੂੰ ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਤੇ ਕਮੈਂਟ ਬਾਕਸ 'ਚ ਦੇ ਦੂੰਗਾ, ਉੱਥੋਂ ਜਾ ਕੇ ਤੁਸੀਂ ਆਪਣਾ ਗਰੁੱਪ ਦੇ ਵਿੱਚ ਐਡ ਹੋ ਸਕਦੇ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਇਹਦੀ ਆਪਾਂ ਗੱਲ ਕਰਦੇ ਹਾਂ ਅਰਨਿੰਗ ਦੀ। ਤੇ ਇਹਦੀ ਜਿਹੜੀ ਅਰਨਿੰਗ ਆ ਐਵਰੀ ਡੇ ਦੀ, ਛੇ ਤੋਂ ਲੈ ਕੇ ਸੱਤ ਘੰਟੇ ਜੇ ਆਪਾਂ ਲਗਾਤਾਰ ਕੰਮ ਕਰਦੇ ਹਾਂ ਤੇ ਆਪ ਨੂੰ ਪੰਜਾਹ ਸੱਠ ਯੂਰੋ ਜਿਹੜੇ ਆ ਬਣ ਜਾਂਦੇ ਆ, ਚਾਹੇ uber ਆ ਚਾਹੇ glovo ਆ। ਪਰ ਹੁਣ ਜਿਹੜੇ ਅੱਜ ਕੱਲ੍ਹ ਜਿਹੜੇ ਦਿਨ ਚੱਲਦੇ ਇਹਦੇ ਵਿੱਚ ਵੀ ਪੰਜ ਛੇ ਘੰਟੇ ਦੇ ਚਾਲੀ ਪੰਜਾਹ ਜਿਹੜੇ ਬਣਦੇ ਆ। ਤੇ ਜੇ ਤੁਸੀਂ ਆਪਣਾ ਜ਼ਿਆਦਾ ਟਾਈਮ ਦਿੰਦੇ ਆ, ਬਾਰਾਂ ਘੰਟੇ ਦਿੰਦੇ ਆ, ਤੇਰਾਂ ਘੰਟੇ ਦਿੰਦੇ ਆ, ਤੁਸੀਂ ਅੱਸੀ ਨੱਬੇ ਵੀ ਕਮਾ ਸਕਦੇ ਆ। ਜੇ ਤੁਸੀਂ ਦੋ ਤਿੰਨ ਘੰਟੇ ਕੰਮ ਦਿੰਦੇ ਆ, ਉਹ ਫਿਰ ਵੀਹ ਪੱਚੀ ਰੁਪਏ ਬਣਦੇ ਆ। ਤੇ ਨੋਰਮਲ ਸਾਰੇ ਜਾਣੇ ਜਿਹੜੇ ਆ ਸੱਤ ਅੱਠ ਘੰਟੇ ਦਿੰਦੇ ਆ ਤੇ ਉਹਨਾਂ ਦੇ ਚਾਲੀ ਪੰਜਾਹ ਹੀ ਬਣਦੇ ਆ। ਤੇ ਇਹ ਹੋ ਗਈ ਗੱਲ ਅਰਨਿੰਗ ਦੀ। ਜੇ ਹੁਣ ਇਹ 'ਤੇ ਆਪਾਂ ਖਰਚਾ ਦੇਖਿਆ ਜਾਵੇ, ਖਰਚਾ ਸਿਰਫ ਇਹੀ ਆਉਂਦਾ ਵਾ, ਜਿਨ੍ਹਾਂ ਦੀ ਬਾਈਕ 'ਤੇ ਆਪਣੀ ਆ ਉਹਨਾਂ ਨੂੰ ਕੋਈ ਖਰਚਾ ਨਹੀਂ ਆਉਂਦਾ, ਉਹਨਾਂ ਨੂੰ ਸਿਰਫ ਤੇਲ ਦਾ ਹੀ ਦੇਣਾ ਪੈਂਦਾ ਖਰਚਾ, ਜਿਹੜਾ ਤੇਲ ਪਾਉਂਦੇ ਆ, ਪੈਟਰੋਲ ਪਾਉਂਦੇ ਆ। ਪੈਟਰੋਲ ਦਾ ਪੈਟਰੋਲ ਨੂੰ ਇੱਥੇ ਗੈਸੋਲੀਨਾ ਕਿਹਾ ਜਾਂਦਾ ਅਤੇ ਡੀਜ਼ਲ ਨੂੰ ਇੱਥੇ ਗੈਸੋਲੀਓ ਕਿਹਾ ਜਾਂਦਾ ਅਤੇ ਪੈਟਰੋਲ ਨੂੰ ਗੈਸੋਲੀਨਾ। ਅਤੇ ਐਵਰੀ ਡੇ ਜੇ ਤੁਸੀਂ ਪੰਜਾਹ ਸੱਠ ਦਾ ਕੰਮ ਕਰਦੇ ਆ, ਅੱਠ ਕੁ ਰੁਪਏ ਦਾ ਤੁਹਾਡਾ ਜਿਹੜਾ ਵਾ ਉਹ ਪੈਟਰੋਲ ਲੱਗਦਾ ਵਾ, ਅਤੇ ਸਿਰਫ ਇਹੀ ਤੁਹਾਡਾ ਖਰਚਾ ਆਉਂਦਾ। ਜੇ ਤੁਸੀਂ ਆਪਣੀ ਰੈਂਟ 'ਤੇ ਸਕੂਟਰੀ ਲਈ ਆ, ਉਹ ਵੀ ਲੈ ਮਿਲ ਜਾਂਦੀ ਹੈ। ਜੇ ਤੁਸੀਂ ਫੂਡ ਦਾ ਕੰਮ ਸ਼ੁਰੂ ਕਰਨਾ, ਜੇ ਤੁਸੀਂ ਆਪਣੀ ਬਾਈਕ ਨਹੀਂ ਲੈਣੀ, ਕਿਸੇ ਤੋਂ ਰੈਂਟ 'ਤੇ ਲੈਣੀ ਆ, ਤਾਂ ਉਹ ਵੀ ਰੈਂਟ 'ਤੇ ਮਿਲ ਜਾਂਦੀ ਹੈ। ਜੇ ਕਿਸੇ ਨੂੰ ਕਿਸੇ ਨੂੰ ਕੋਈ ਹੈਲਪ ਚਾਹੀਦੀ ਹੋਈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ।
ਆਪਾਂ ਤੁਹਾਨੂੰ ਦੱਸਦਾ ਕਿੱਥੋਂ ਮਿਲਣੀ ਆ। ਜੇ ਤੁਸੀਂ ਲਿਸਬਨ ਦੇ ਵਿੱਚ ਕੰਮ ਕਰਨਾ ਚਾਹੁੰਦੇ ਆ ਤੇ ਮੈਕਸੀ ਰੈਂਟ ਵਾਲੇ ਹੈਗੇ ਆ, ਇਹਨਾਂ ਤੋਂ ਵਾਧੂ ਜਿਹੜੀ ਪੀ ਸੀ ਐਸ ਖੜ੍ਹੀ ਹੁੰਦੀ ਆ ਵਾ, ਨਵੀਂ ਆ, ਬਹੁਤ ਵਧੀਆ ਹਾਲਤ ਵਿੱਚ ਤੁਹਾਨੂੰ ਮਿਲ ਜਾਂਦੀ ਇਹਨਾਂ ਤੋਂ ਰੈਂਟ ਲਈ। ਅਤੇ ਜਿਹੜਾ ਜੇ ਰੈਂਟ ਦੀ ਗੱਲ ਕੀਤੀ ਜਾਵੇ ਬਾਈਕ ਰੈਂਟ ਦੀ, ਉਹਦਾ ਸਿਕਸਟੀ ਯੂਰੋ ਰੈਂਟ ਚੱਲਦਾ ਵਾ, ਫਿਫਟੀ ਜਾਂ ਸਿਕਸਟੀ ਇੱਦਾਂ ਚੱਲਦਾ। ਬਾਕੀ ਆਪਣੇ ਯਾਰ ਦੋਸਤ ਮਿੱਤਰ ਵੀ ਹੁੰਦੇ ਆ, ਉਹ ਵੀ ਆਪ ਨੂੰ ਰੈਂਟ 'ਤੇ ਬਾਈਕ ਜਿਹੜੀ ਆ ਉਹ ਦੇ ਦਿੰਦੇ ਆ। ਪੰਜਾਹ ਯੂਰੋ ਜਾਂ ਪਚਵੰਜਾ ਯੂਰੋ ਦੇ ਵਿੱਚ ਵੀਕਲੀ ਰੈਂਟ 'ਤੇ ਸਕੂਟਰੀ ਮਿਲ ਜਾਂਦੀ ਹੈ ਅਤੇ ਦਿਨ ਦਾ ਜਿਹੜਾ ਪੈਟਰੋਲ ਦਾ ਖਰਚਾ ਉਹ ਅੱਠ ਕੁ ਰੁਪਏ ਖਰਚਾ ਪੈਂਦਾ। ਅਤੇ ਤੁਸੀਂ ਜੇ ਛੇ ਸੱਤ ਅੱਠ ਘੰਟੇ ਕੰਮ ਦਿੰਦੇ ਆ ਅਤੇ ਤੁਹਾਡੇ ਪੰਜਾਹ ਸੱਠ ਰੁਪਏ ਦਿਨ ਦੇ ਐਵਰੀਡੇ ਬਣਦੇ ਆ ਅਤੇ ਇਹ ਵਿੱਚ ਤੁਹਾਡਾ ਜਿਹੜਾ ਖਰਚਾ ਆ ਜਾਂਦਾ ਵਾ, ਹੋਰ ਤੁਹਾਡਾ ਕੋਈ ਖਰਚਾ ਨਹੀਂ। ਜੇ ਤੁਹਾਡੀ ਆਪਣੀ ਬਾਈਕ ਆ ਤਾਂ ਉਹਦਾ ਤਾਂ ਕੋਈ ਖਰਚਾ ਆਉਣਾ ਨਹੀਂ, ਰੈਂਟ ਆਉਣਾ ਨਹੀਂ, ਸਿਰਫ ਤੇਲ ਦਾ ਹੀ ਲੱਗਣਾ, ਉਹ ਤੁਹਾਨੂੰ ਆਪਾਂ ਦੱਸਤਾ ਵੀਡੀਓ ਵਿੱਚ। ਜੇ ਕੋਈ ਵੀਰ ਆਪਣੀ ਨਵੀਂ ਬਾਈਕ ਲੈਣਾ ਚਾਹੁੰਦਾ ਵਾ, ਉਹਦੇ ਵਾਸਤੇ ਤੁਹਾਨੂੰ ਸੈਂਤੀ ਸੌ ਯੂਰੋ ਲੱਗਦਾ, ਸੈਂਤੀ ਸੌ ਅਠੱਤੀ ਸੌ ਯੂਰੋ ਇੰਨਾ ਲੱਗਦਾ ਜੇ ਤੁਸੀਂ ਪੀ ਸੀ ਐਸ ਲੈਣੀ ਜਾਂ ਐਨ ਮੈਕਸ ਲੈਣੀ ਆ। ਉੱਨੀ ਇੱਕੀ ਦਾ ਦੋਨਾਂ ਦਾ ਫਰਕ ਵਾ। ਅਤੇ ਜੇ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ, ਜੇ ਤੁਸੀਂ ਕਹਿੰਦੇ ਆ ਕਿ ਮੈਂ ਬਾਈਕ ਨਹੀਂ ਚਲਾਉਣੀ, ਮੇਰੇ ਤੋਂ ਡਰਾਈਵਿੰਗ ਲਾਇਸੈਂਸ ਨਹੀਂ ਹੈ, ਜਾਂ ਇੰਡੀਆ ਦਾ ਵੀ ਹੈ ਨਹੀਂ ਜਾਂ ਪੁਰਤਗਾਲ ਦਾ ਵੀ ਹੈ ਨਹੀਂ ਗਾ, ਕੋਈ ਵੀ ਮੇਰੇ ਤੋਂ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ, ਅਤੇ ਤੁਸੀਂ ਫਿਰ ਆਪਣਾ ਬੈਟਰੀ ਵਾਲੀ ਸਕੂਟੀ ਲੈ ਸਕਦੇ ਜਾਂ ਸਾਈਕਲ ਲੈ ਸਕਦੇ ਆਪਣਾ ਬੈਟਰੀ ਵਾਲਾ, ਇਹਨਾਂ 'ਤੇ ਵੀ ਤੁਸੀਂ ਡਿਲੀਵਰੀ ਕਰ ਸਕਦੇ ਆ। ਬੈਟਰੀ ਵਾਲਾ ਸਾਈਕਲ ਵੀ ਆਪ ਨੂੰ ਰੈਂਟ 'ਤੇ ਮਿਲ ਜਾਂਦਾ, ਬੈਟਰੀ ਵਾਲੀ ਸਕੂਟਰੀ ਵੀ ਮਿਲ ਜਾਂਦੀ। ਜੇ ਕੋਈ ਲਿਸਬਨ 'ਚ ਲੈਣਾ ਚਾਹੁੰਦਾ ਤਾਂ ਵੀ ਆਪ ਨੂੰ ਕੰਟੈਕਟ ਕਰ ਸਕਦਾ, ਆਪਾਂ ਤੁਹਾਨੂੰ ਦੱਸਦੇ ਹਾਂ ਕਿੱਥੋਂ ਮਿਲਦੀ ਹੈ ਇੱਦਾਂ ਇੱਦਾਂ। ਜੇ ਕੋਈ ਬਾਹਰਲੀ ਸਿਟੀ ਦਾ ਵੀ ਆਪ ਨੂੰ ਕੰਟੈਕਟ ਕਰ ਸਕਦਾ, ਕੋਈ ਚੱਕਰ ਨਹੀਂ, ਜਾਂ ਗਰੁੱਪ 'ਚ ਮੈਸੇਜ ਕਰ ਸਕਦਾ, ਕੋਈ ਨਾ ਕੋਈ ਤੁਹਾਡੀ ਹੈਲਪ ਜ਼ਰੂਰ ਕਰੂੰਗਾ। ਅਤੇ ਹੁਣ ਜੇ ਗੱਲ ਆਪਾਂ ਕਰੀਏ ਉਹਦੀ ਆਪਣੀ I D apply ਜਿਹੜੀ ਕਿੱਦਾਂ ਕਰਨੀ ਆ, I D apply ਤੁਸੀਂ ਕਿਵੇਂ ਕਰ ਸਕਦੇ ਆ, ਉਹ ਤੁਹਾਨੂੰ ਮੈਂ ਵੀਡੀਓ ਦਾ ਲਿੰਕ ਜਿਹੜਾ ਵਾ ਤੁਹਾਨੂੰ ਡਿਸਕ੍ਰਿਪਸ਼ਨ 'ਚ ਜਾਂ ਕਮੈਂਟ ਬਾਕਸ 'ਚ ਤੁਹਾਨੂੰ ਲਿੰਕ ਦੇ ਦੂੰਗਾ, ਤੁਸੀਂ ਉੱਥੋਂ ਜਾ ਕੇ ਆਪਣੀ I D apply ਕਰ ਸਕਦੇ ਆ। ਅਤੇ I D apply ਕਰਨ ਤੋਂ ਬਾਅਦ ਤੁਸੀਂ ਆਪਣਾ ਕਿੱਦਾਂ ਕੰਮ ਸ਼ੁਰੂ ਕਰਨਾ, ਕਿੱਦਾਂ ਲੋਕੇਸ਼ਨ ਦੇਖਣੀ ਆ, ਉਹਦਾ ਵੀਡੀਓ ਵੀ ਲਿੰਕ ਜਿਹੜਾ ਵਾ ਤੁਹਾਨੂੰ ਮੈਂ ਉਹਦਾ ਵੀ ਤੁਹਾਨੂੰ ਕਮੈਂਟ ਬਾਕਸ ਜਾਂ ਡਿਸਕ੍ਰਿਪਸ਼ਨ 'ਚ ਤੁਹਾਨੂੰ ਉਹਦਾ ਮੈਂ ਲਿੰਕ ਦੇ ਦੂੰਗਾ ਆਪਣੀ ਵੀਡੀਓ ਦਾ। ਉਹ ਮੈਂ ਆਲਰੇਡੀ ਵੀਡੀਓ ਜਿਹੜੀਆਂ ਵਾ ਬਣਾ ਕੇ ਪਹਿਲਾਂ ਹੀ ਅਪਲੋਡ ਕਰ ਚੁੱਕਾ ਵਾਂ ਅਤੇ ਉਹ ਵੀਡੀਓ ਤੁਸੀਂ ਉੱਥੋਂ ਜਾ ਕੇ ਆਪਣੇ ਦੇਖ ਸਕਦੇ ਆ ਜੀ। I D ਖੋਲ੍ਹਣ ਤੋਂ ਬਾਅਦ ਮੈਂ ਜਾਂ I D apply ਕਰਨ ਤੋਂ ਬਾਅਦ ਕਿੱਦਾਂ ਕੰਮ ਕੰਮ ਸਟਾਰਟ ਕਰਨਾ, ਕਿੱਦਾਂ ਲੋਕੇਸ਼ਨ ਦੇਖਣੀ ਹੈ, ਬਿਲਡਿੰਗ ਨੰਬਰ ਦੇਖਣਾ, ਉਹ ਸਾਰੀ ਵੀਡੀਓ ਤੁਸੀਂ ਦੇਖ ਸਕਦੇ ਆ। ਅਤੇ ਜਿਹੜਾ ਹੁਣ ਤੁਹਾਡੇ ਕੋਲ ਆਪਣਾ ਟੀ ਆਰ ਸੀ ਕਾਰਡ ਹੈਗਾ ਜਾਂ ਟੀ ਆਰ ਸੀ ਕਾਰਡ ਨਹੀਂ ਹੈਗਾ, ਇਹ ਦੋਨੇ ਵੀਰ ਆਪਣੇ ਕੰਮ ਕਰ ਸਕਦੇ। ਜੇ ਤੋਂ ਟੀ ਆਰ ਸੀ ਕਾਰਡ ਨਹੀਂ ਵੀ ਹੈਗਾ, ਟੀ ਆਰ ਸੀ ਕਾਰਡ ਹੈਗਾ, ਇਹ ਦੋਨੇ ਕੰਮ ਕਰ ਸਕਦੇ ਆ। ਹੁਣ ਕਈਆਂ ਦਾ ਸਵਾਲ ਹੁੰਦਾ ਵਾ ਕਿ ਹਾਂ ਵੀ ਸਾਡਾ ਖੇਤੀਬਾੜੀ 'ਚ ਕੰਟਰੈਕਟ ਲੱਗਾ ਜਾਂ ਹੋਰ ਕਿਤੇ ਕੰਟਰੈਕਟ ਲੱਗਾ ਵਾ, ਅਸੀਂ ਦੋ ਤਿੰਨ ਘੰਟੇ ਕੰਮ ਕਰ ਸਕਦੇ ਹਾਂ। ਉਹ ਕਰ ਸਕਦੇ, ਕੋਈ ਚੱਕਰ ਨਹੀਂ ਹੁੰਦਾ ਤੁਹਾਨੂੰ। ਤੁਸੀਂ ਆਪਣੀ ਐਕਟੀਵਿਟੀ ਖਿਲਾਉਣਾ ਚਾਹੁੰਦੇ ਹੋ, ਉੱਤੇ ਵੀ ਆਪਣਾ ਖੋਲ੍ਹ ਕੇ ਕੰਮ ਦੋ ਤਿੰਨ ਘੰਟੇ ਕਰ ਸਕਦੇ, ਤੁਹਾਨੂੰ ਕੋਈ ਇਸ਼ੂ ਨਹੀਂ, ਤੁਹਾਡੇ ਪੇਪਰਾਂ ਨੂੰ ਕੋਈ ਇਸ਼ੂ ਨਹੀਂ ਆਉਣ ਲੱਗਾ। ਅਤੇ ਹੁਣ ਗੱਲ ਕਰਦੇ ਹਾਂ ਆਪਾਂ ਉਬਰ ਦੀ I D ਜਾਂ glovo the I D. ਜਿਹੜੀ ਉਬਰ ਦੀ I D ਹੁੰਦੀ ਆ, ਉਹਦੇ ਵਿੱਚ ਤੁਸੀਂ ਕਿਸੇ ਦੀ ਕੰਪਨੀ ਵਿੱਚ ਜਿੱਦਾਂ ਆਪਣੀ I D ਖੁਲ੍ਹਾਉਣੀ ਹੁੰਦੀ, ਉਹਨੂੰ ਫਲੀਟ ਕਹਿ ਦਿੰਦੇ ਆ। ਉਹਦੇ ਵਿੱਚ ਜਾ ਕੇ ਤੁਹਾਡੀ ਆਪਣੀ I D ਤੁਸੀਂ ਓਪਨ ਕਰਨੀ ਹੁੰਦੀ ਹੈ। ਉਹਨੇ ਤੁਹਾਡੇ ਤੋਂ ਅੱਠ ਪਰਸੈਂਟ ਜਾਂ ਦਸ ਪਰਸੈਂਟ ਹਫ਼ਤੇ ਹਫ਼ਤੇ ਦਾ ਲੈਂਦਾ ਹੁੰਦਾ ਵਾ। ਅਤੇ ਜਿੱਦਾਂ ਤੁਸੀਂ ਪੰਜ ਸੌ ਦਾ ਕੰਮ ਕੀਤਾ ਹਫ਼ਤੇ ਦਾ, ਉਹਨੇ ਪੰਜਾਹ ਯੂਰੋ ਆਪਣੇ ਕੱਟ ਲੈਣੇ ਆ ਅਤੇ ਬਾਕੀ ਜਿਹੜਾ ਸਾਢੇ ਚਾਰ ਸੌ ਤੁਹਾਡੇ ਬੈਂਕ 'ਚ ਸੈਂਡ ਕਰ ਦੇਣਾ ਉਹਨੇ। ਇਹ ਜਿਹੜੀ ਉਬਰ 'ਤੇ ਪੇਮੈਂਟ ਹੁੰਦੀ ਆ, ਇਹ ਤੁਹਾਨੂੰ ਵੀਕ ਇਹ ਸੋਮਵਾਰ ਤੋਂ ਸੋਮਵਾਰ ਤੁਹਾਨੂੰ ਆ ਜਾਂਦੀ ਆ ਇੱਕ ਹਫ਼ਤੇ ਬਾਅਦ। ਅਤੇ ਜਿਹੜੀ ਗਲੋਵੋ ਦੀ ਆ, ਗਲੋਵੋ ਦੀ ਪੰਦਰਾਂ ਦਿਨਾਂ ਬਾਅਦ ਤੁਹਾਨੂੰ ਪੇਮੈਂਟ ਆਉਂਦੀ ਆ ਅਤੇ ਉਹਦਾ ਤੁਹਾਨੂੰ ਫਤੂਰਾ ਆ ਜਾਂਦਾ ਪੰਦਰਾਂ ਦਿਨਾਂ ਬਾਅਦ ਗਲੋਵੋ ਦਾ। ਅਤੇ ਜੇ ਗੱਲ ਕਰੀਏ ਗਲੋਵੋ ਦੀ, ਗਲੋਵੋ 'ਤੇ ਤੁਹਾਡੀ ਤੁਹਾਨੂੰ ਐਕਟੀਵਿਟੀ ਆਪਣੀ ਓਪਨ ਕਰਾਉਣੀ ਪੈਣੀ ਆ। ਅਤੇ ਉਹ ਗਲੋਵੋ ਜੇ ਤੁਸੀਂ ਈਵਾ ਵਾਲੀ ਕਰਾਉਂਦੇ ਆ ਜਾਂ ਵਿਦਆਊਟ ਈਵਾ ਕਰਾਉਂਦੇ ਆ, ਉਹ ਤੁਹਾਡੇ ਦੇ ਉੱਪਰ ਆ ਤੁਸੀਂ ਕਿਹੜੀ ਕਰਾਉਂਦੇ ਆ। ਅਤੇ ਜਿਹੜੀ ਗਲੋਵੋ ਆ, ਗਲੋਵੋ ਆਪਣਾ ਟੈਕਸ ਪੇ ਕਰਦੀ ਆ। ਅਤੇ ਉਬਰ ਜਿਹੜਾ, ਉਬਰ 'ਤੇ ਜੇ ਤੁਸੀਂ ਐਕਟੀਵਿਟੀ ਆਪਣੀ ਐਕਟੀਵਿਟੀ ਖੁਦ 'ਤੇ ਉੱਪਰ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਉਹ ਫਿਰ ਤੇਈ ਪਰਸੈਂਟ ਜਿਹੜਾ ਤੁਹਾਡਾ ਤੁਹਾਨੂੰ ਪੱਲੋਂ ਈਵਾ ਦੇਣਾ ਪਿਆ ਕਰਨਾ ਜੇ ਤੁਸੀਂ ਉਬਰ ਦੀ ਐਕਟੀਵਿਟੀ 'ਤੇ ਖੁਲਾਉਂਦੇ। ਇਸ ਲਈ ਉਬਰ ਜਿਹੜੀ ਆ, ਉਹ ਤੁਸੀਂ ਕਿਸੇ ਦੀ ਫਲੀਟ 'ਤੇ ਆਪਣੀ ਓਪਨ ਕਰਾਓ ਅਤੇ ਜਿਹੜੀ ਗਲੋਵੋ ਆ, ਉਹ ਆਪਣੀ ਐਕਟੀਵਿਟੀ ਓਪਨ ਕਰਾ ਕੇ ਅਤੇ ਆਪਣੀ I D apply ਤੁਸੀਂ ਕਰ ਸਕਦੇ ਆ। ਅਤੇ I D apply ਕਰਨ ਨੂੰ ਕਿਹੜੇ ਕਿਹੜੇ ਡਾਕੂਮੈਂਟ ਲੱਗਦੇ, ਉਹ ਵੀ ਮੈਂ ਦੂਜੀ ਵੀਡੀਓ ਵਿੱਚ ਦੱਸਿਆ ਪਿਆ ਵਾ। ਅਤੇ ਵਿਦਆਊਟ ਟੀ ਆਰ ਸੀ ਵਾਲੇ ਬੰਦੇ ਵੀ ਆਪਣੇ ਜਿਹੜੇ ਆ ਅਪਲਾਈ I D ਕਰ ਸਕਦੇ ਆ। ਇਹ ਸੀ ਆਪਣੀ ਅੱਜ ਦੀ ਵੀਡੀਓ ਕਿ ਜਿਹੜਾ ਫੂਡ ਡਿਲੀਵਰੀ ਦਾ ਕੰਮ ਆ, ਉਹ ਕਿੱਦਾਂ ਸ਼ੁਰੂ ਕਰੀਦਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਸਕਦੇ ਆ। ਮਿਲਦੇ ਆ ਅਗਲੀ ਵੀਡੀਓ ਵਿੱਚ। ਟਾਟਾ, ਚਾਓ ਚਾਓ, ਪ੍ਰੋਕਸੀਮਾ।